ਨਾ ਅਸੀਂ MLA ਤੋਂ ਡਰਦੇ ਆਂ। ਅਸੀਂ ਤਾਂ ਕਹਿਤਾ ਵੀ ਜੋ ਤੇਥੋਂ ਹੁੰਦਾ ਕਰ ਲਾ, ਕੋਈ ਤੇਰੇ ਮਨ 'ਚ ਕਸਰ ਨਾ ਰਹਿ ਜੇ ਵੀ ਮੇਰੇ ਆਹ ਕਸਰ ਰਹਿ ਗਈ। ਅਸੀਂ ਤੁਹਾਨੂੰ ਕਿਹਾ ਵੀ ਕਰ ਲਾ, ਕਿਤੇ ਆਵਦੇ ਮਨ 'ਚ ਤੇਰੇ ਭੁਲੇਖਾ ਨਾ ਰਹਿ ਜੇ ਵੀ ਮੈਥੋਂ ਇਹਨਾਂ ਦਾ ਬਾਲ ਵਿੰਗਾ ਨਹੀਂ ਹੋਇਆ। ਸਿੱਧਾ ਚੈਲੰਜ ਹੈ ਸਾਡਾ। ਤਿੰਨ ਵਾਰੀ ਗਿਣਤੀ ਹੋਣ ਤੋਂ ਬਾਅਦ ਰਿਜ਼ਲਟ ਡਿਕਲੇਅਰ ਕੀਤਾ, ਅੱਗੇ ਚੌਥੀ ਵਾਰ ਫੇਰ ਕਰਾਈ ਜਾਵੇ। ਤਿੰਨ ਵਾਰੀ ਗਿਣਤੀ ਹੋਈ, ਤਿੰਨ ਵਾਰੀ ਹੋਣ ਤੋਂ ਬਾਅਦ ਕਹਿੰਦੇ ਸੈਟੀਸਫਾਈ ਨਹੀਂ, ਚੌਥੀ ਵਾਰ ਫੇਰ ਕਰਾਈ ਜਾਵੇ। ਲੇਕਿਨ ਪ੍ਰਸ਼ਾਸਨ ਨੇ ਕਦੋਂ ਕਿਹਾ ਵੀ ਅਸੀਂ ਨਿਰਪੱਖ ਗਿਣਤੀ ਕਰਾਈਏ। ਅਸੀਂ ਇਸ ਤੋਂ ਬਾਅਦ ਫੋਨ ਤਾਂ MLA ਸਾਹਿਬ ਦੇ ਆ ਰਹੇ ਸੀ ਜੀ।
ਫੋਨ ਕਿਹਦੇ ਆ ਰਹੇ ਸੀ?
ਉਹਨਾਂ ਨੇ ਸਾਨੂੰ ਡਰਾਇਆ ਧਮਕਾਇਆ ਵੀ ਅਸੀਂ ਬਾਂਹ ਮਰੋੜ ਕੇ ਨਾਲ ਲੜਾਂਗੇ, ਅਸੀਂ ਐਂ ਕਰ ਲਾਂਗੇ, ਸਰਕਾਰ ਕੋਲੇ ਬਹੁਤ ਰਸਤੇ ਹੁੰਦੇ ਆ, ਐਂ ਹੁੰਦੇ ਆ। ਅਸੀਂ ਫਿਰ ਕਿਹਾ ਵੀ ਤੇ ਕਿਹੜੇ ਤੇਰੇ ਰਸਤੇ ਆ ਤੂੰ ਚੁਣ ਲਾ, ਅਸੀਂ ਆਪਦਾ ਰਸਤਾ ਚੁਣ ਲੈਂਦੇ ਹਾਂ।
ਇਹ ਬੋਲ MLA Vijay Singla ਹੋਰਾਂ
ਬਿਲਕੁਲ ਜੀ ਬਿਲਕੁਲ, ਸਾਡੇ ਕੋਲੇ ਔਨ ਰਿਕਾਰਡ ਆ ਵੀ ਸਾਨੂੰ, ਹਾਂ ਵੀ ਸਾਨੂੰ ਤੋਰਨੇ ਆਉਂਦੇ ਆ, ਅਸੀਂ ਬੰਦੇ ਨੂੰ ਕਿਵੇਂ ਤੋਰ ਸਕਦੇ ਆ, ਇਹ ਮੇਰੇ ਕੋਲੇ ਔਨ ਰਿਕਾਰਡ ਆ। MLA ਤਾਂ ਕਹਿੰਦਾ ਵੀ ਮੇਰੇ ਮੁਤਾਬਕ ਚੱਲੇ, ਮੇਰਾ ਸਰਪੰਚ ਬਣ ਕੇ ਚੱਲੇ, ਜਿਵੇਂ ਮੈਂ ਕਹਿੰਦਾ ਉਵੇਂ ਕਰੇ। ਪਰ ਮੁੱਖ ਮੰਤਰੀ ਸਾਹਿਬ ਕੁਛ ਹੋਰ ਕਹਿ ਰਹੇ ਆ। ਉਹ ਕਹਿੰਦੇ ਕਿਸੇ ਪਾਰਟੀ ਦਾ ਨਾ ਹੋਊਗਾ, ਪਿੰਡ ਦਾ ਹੋਊਗਾ। ਇਹ ਕਹਿੰਦਾ ਪਿੰਡ ਦਾ ਨਹੀਂ ਹੋਣਾ ਚਾਹੀਦਾ, ਮੇਰਾ ਹੋਣਾ ਚਾਹੀਦਾ। ਤੂਤ ਚੋਰੀ ਦਾ ਮੇਰੇ ਤੇ 14 ਫਰਵਰੀ ਨੂੰ ਪਰਚਾ ਵੀ ਕੀਤਾ ਗਿਆ, ਜਿਹਦੇ ਮੈਂ ਜੇਲ੍ਹ ਜਾ ਕੇ ਆਇਆ ਜੀ।
ਉਹ ਕਿਹਨਾਂ ਦੇ ਵੱਲੋਂ ਸੀ?
ਉਹ ਵੀ MLA ਸਾਹਿਬ ਵੱਲੋਂ ਸੀ। MLA ਸਾਹਿਬ ਵੱਲੋਂ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ। ਜੋ ਸਾਡੇ ਕੰਮ ਸੀ ਬਿਲਕੁਲ ਰੋਕ ਰਹੇ। ਹੁਣ ਸਾਡੇ ਕੋਲੇ ਗ੍ਰਾਂਟ ਆਈ ਸੀ ਬੀਬਾ ਹਰਸਿਮਰਤ ਕੌਰ ਵੱਲੋਂ ਜੀ, ਅਸੀਂ ਉਹ ਗਲੀਆਂ ਬਣਾਉਣੀਆਂ ਸੀ, ਸਾਨੂੰ ਉਹ ਗਲੀਆਂ ਦੀ ਪਰਮਿਸ਼ਨ ਵੀ ਨਹੀਂ ਮਿਲ ਰਹੀ ਬਣਾਉਣ ਵਾਸਤੇ। ਮਤਲਬ ਹਰੇਕ ਕੰਮ ਦੇ ਵਿੱਚ ਸਾਡੇ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ।
ਦਖਲਅੰਦਾਜ਼ੀ ਕੌਣ ਕਰ ਰਿਹਾ ਸੀ?
MLA ਜੀ।
ਮਾਨਸਾ ਦੇ ਪਿੰਡ ਬੁਰਜਹਰੀ ਦੇ ਸਰਪੰਚੀ ਦੇ ਅਹੁਦੇ ਲਈ ਅੱਜ ਰੀਕਾਊਂਟਿੰਗ ਹੋਈ। ਇਸ ਤੋਂ ਪਹਿਲਾਂ ਪਿੰਡ ਵਾਲਿਆਂ ਦੇ ਵੱਲੋਂ ਖਦਸ਼ਾ ਇਹ ਜਤਾਇਆ ਜਾ ਰਿਹਾ ਸੀ ਕਿ ਮੌਕੇ ਦੇ MLA ਦੇ ਵੱਲੋਂ ਜਿਹੜਾ ਹੈਗਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਧੱਕੇਸ਼ਾਹੀ ਹੋਵੇਗੀ ਰੀਕਾਊਂਟਿੰਗ ਦੇ ਵਿੱਚ ਤੇ ਕਿਧਰੇ ਦੂਸਰਾ ਅਹੁਦੇਦਾਰ ਜਿਹੜਾ ਹੈਗਾ ਉਹਨੂੰ ਜੇਤੂ ਕਰਾਰ ਨਾ ਦੇ ਦਿੱਤਾ ਜਾਵੇ, ਪਰ ਰਿਜ਼ਲਟ ਜਿਹੜਾ ਜਿਉਂਦਾ ਤਿਉਂ ਰਿਹਾ। ਬਾਈ ਨਿਰਵੈਰ ਹੋ ਰਹੇ ਅੰਦਰ ਸੀ, ਗੱਲਬਾਤ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਮੁਬਾਰਕ।
ਹਾਂ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ। ਤੇ ਅੱਜ ਵੋਟਾਂ ਦੀ ਦੁਬਾਰਾ ਗਿਣਤੀ ਹੋਈ ਸੀ, ਜਿਸ ਵਿੱਚ ਸਾਨੂੰ ਪੂਰਾ ਡਰ ਸੀ ਵੀ ਮਤਲਬ ਸਾਡੇ ਨਾਲ ਧੱਕਾ ਹੋਊਗਾ, ਲੇਕਿਨ ਜੋ ਸਟਾਫ ਦੀ ਡਿਊਟੀ ਸੀ ਉਹਨਾਂ ਨੇ ਨਿਰਪੱਖ ਮਤਲਬ ਗਿਣਤੀ ਕਰਵਾਈ ਹੈ ਜੀ, ਜਿਸ ਵਿੱਚ ਪਰਮਾਤਮਾ ਨੇ ਸਾਡਾ ਸਾਥ ਦਿੱਤਾ, ਸਾਨੂੰ ਫਿਰ ਮਤਲਬ ਜੇਤੂ ਕਰਾਰ ਮਿਲਿਆ ਜੀ।
ਹੂੰ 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 ਪਿੰਡ ਵਾਲੇ ਇਹ ਵੀ ਖਦਸ਼ਾ ਜਤਾ ਰਹੇ ਸੀ ਕਿ MLA ਦੀ ਇਨਵੋਲਵਮੈਂਟ ਸਿੱਧਿਆਂ ਜਾਂ ਸਿੱਧਿਆਂ ਤੌਰ ਤੇ MLA ਦੀ ਇਨਵੋਲਵਮੈਂਟ ਹੈ ਇਸ ਚੀਜ਼ ਦੇ ਵਿੱਚ।
ਹਾਂਜੀ ਬਿਲਕੁਲ, MLA ਸਾਹਿਬ ਦੀ ਇਨਵੋਲਵਮੈਂਟ ਹੈ ਸੀ, ਕਿਉਂਕਿ ਸਾਡੀ 15 ਤਰੀਕ ਨੂੰ ਬਹਿਸ ਹੋਈ ਆ ਜੀ, 16 ਤਰੀਕ ਨੂੰ ਕੇਸ ਸਾਡਾ ਫਿਰ ਤਰੀਕ ਪਾਈ ਜਾਂਦੀ ਆ, ਰੱਖਿਆ ਜਾਂਦਾ ਫੈਸਲੇ ਤੇ, 17 ਨੂੰ ਫਿਰ ਫੈਸਲੇ ਤੇ ਰੱਖਿਆ ਜਾਂਦਾ, ਤੇ 21 ਤਰੀਕ ਦੇ ਰੀਕਾਊਂਟਿੰਗ ਦੇ ਆਰਡਰ ਕੀਤੇ ਜਾਂਦੇ ਆ, ਕਿਉਂਕਿ ਗਾਹਾਂ 18 ਤੇ 19 ਤੇ 20 ਤਰੀਕ ਦੀ ਛੁੱਟੀ ਸੀ, ਕਿਉਂਕਿ ਸਾਰਾ ਹੋਇਆ ਤਾਂ MLA ਦੀ ਪਲੈਨਿੰਗ ਨਾਲ ਸੀ ਤੇ ਸਾਨੂੰ ਪੂਰਾ ਡਰ ਸੀ, ਪਿੰਡ ਵਾਸੀਆਂ ਨੂੰ ਪੂਰਾ ਡਰ ਸੀ।
ਹੂੰ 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 ਹੂੰ
ਸਵੇਰ ਦੇ ਪਿੰਡ ਵਾਸੀ 8 ਵਜੇ ਦੇ ਮਤਲਬ ਉਰੇ ਬੈਠੇ ਆ SDM ਦਫ਼ਤਰ ਅੱਗੇ, ਤੇ ਫਿਰ ਵੀ ਪਰਮਾਤਮਾ ਨੇ ਸਾਡੀ ਮਤਲਬ।
ਹੂੰ ਹੂੰ MLA ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੀ ਪਾਰਟੀ ਦੇ ਵਿੱਚ ਇਸ ਦੇ ਲਈ ਵੀ ਧੱਕੇਸ਼ਾਹੀ ਕੀਤੀ ਗਈ, ਤੁਹਾਡੇ ਨਾਲ ਗੱਲ ਇਹ ਹੋਈ ਸੀ?
ਹਾਂਜੀ ਬਿਲਕੁਲ, MLA ਸਾਹਿਬ ਵੱਲੋਂ ਬਹੁਤ ਧੱਕੇਸ਼ਾਹੀ ਕੀਤੀ ਗਈ।
ਹੂੰ
ਹੁਣ ਵੀ ਮਤਲਬ ਪ੍ਰਸ਼ਾਸਨ ਨੂੰ ਵਾਰ-ਵਾਰ ਫੋਨ ਆ ਰਹੇ ਆ ਵੀ ਤਿੰਨ ਵਾਰੀ ਗਿਣਤੀ ਹੋਣ ਤੋਂ ਬਾਅਦ ਰਿਜ਼ਲਟ ਡਿਕਲੇਅਰ ਕੀਤਾ, ਅੱਗੇ ਚੌਥੀ ਵਾਰ ਫੇਰ ਕਰਾਈ ਜਾਵੇ।
ਹੂੰ ਅੱਛਾ, ਤਿੰਨ ਵਾਰੀ ਹੁਣ ਤਿੰਨ ਵਾਰੀ ਹੋਈ ਸੀ ਤੁਹਾਡੀ।
ਹਾਂ ਹਜੇ ਵੀ, ਹਾਂ ਤਿੰਨ ਵਾਰੀ ਗਿਣਤੀ ਹੋਈ, ਤਿੰਨ ਵਾਰੀ ਹੋਣ ਤੋਂ ਬਾਅਦ ਕਹਿੰਦੇ ਸੈਟੀਸਫਾਈ ਨਹੀਂ, ਚੌਥੀ ਵਾਰ ਫੇਰ ਕਰਾਈ ਜਾਵੇ।
ਹੂੰ
ਲੇਕਿਨ ਪ੍ਰਸ਼ਾਸਨ ਨੇ ਕਦੋਂ ਕਿਹਾ ਵੀ ਅਸੀਂ ਨਿਰਪੱਖ ਗਿਣਤੀ ਕਰਾਈਏ। ਅਸੀਂ ਇਸ ਤੋਂ ਬਾਅਦ ਵੀ ਸਾਡੇ ਫੋਨ ਤਾਂ MLA ਸਾਹਿਬ ਦੇ ਆ ਰਹੇ ਸੀ ਜੀ।
ਹੂੰ ਫੋਨ ਕਿਹਦੇ ਆ ਰਹੇ ਸੀ? ਫੋਨ ਕਿਹਦੇ ਆ ਰਹੇ?
ਬਾਰ-ਬਾਰ ਆ ਰਹੇ ਸੀ। ਸਕਦੀ ਉਹਨਾਂ ਦਾ ਦੇਖ ਲਓ, ਉਹਨਾਂ ਦੇ ਫੋਨ ਦੇ ਕਾਲ ਡਿਟੇਲ ਕਢਾ ਕੇ ਦੇਖ ਲਓ।
ਪਰ MLA ਸਾਹਿਬ ਨੂੰ ਕੀ ਐਡਵਾਂਟੇਜ ਹੋ ਸਕਦੀ ਹੈ ਇੱਥੇ ਇਸ ਸਰਪੰਚੀ ਦੀ ਜਿੱਤ ਹਾਰ ਦੇ ਨਾਲ?
MLA ਸਾਹਿਬ ਨੂੰ ਤਾਂ ਜੀ ਜੋ ਉਹਦਾ ਪੀਏ ਹੈ ਜੀ, ਉਹ ਮਤਲਬ ਸਾਡੇ ਪਿੰਡ ਦਾ ਜੀ, ਉਹਦੀ ਮਤਲਬ ਚਾਚੀ ਹੈ ਜੋ ਚੋਣ ਲੜ ਰਹੀ ਆ।
ਹੂੰ ਹੂੰ
ਤੇ ਬਾਕੀ MLA ਸਾਹਿਬ ਥੋੜ੍ਹੇ ਜਿਹੇ ਮਤਲਬ ਉਹਨਾਂ ਨੂੰ ਹੈ ਜੀ, ਮਤਲਬ ਬੰਦਾ ਸਾਡੇ ਮੇਰੇ ਥਰੂ ਚੱਲੇ, ਵੀ ਮੇਰਾ ਸਰਪੰਚ ਬਣ ਕੇ ਚੱਲੇ।
ਹੂੰ
ਅਸੀਂ ਪਿੰਡ ਦੇ ਸਰਪੰਚ ਆ, ਸਾਨੂੰ ਪਿੰਡ ਨੇ ਸਰਪੰਚ ਬਣਾਇਆ।
ਹੂੰ ਹੂੰ ਅੱਛਾ, ਇਹ ਵੀ ਪਤਾ ਲੱਗਾ ਕਿ ਇਸ ਤੋਂ ਪਹਿਲਾਂ ਤੁਹਾਡੇ ਤੱਕ ਕੋਈ ਗ੍ਰਾਂਟ ਜਿਹੜੀ ਪਹੁੰਚਣ ਨਹੀਂ ਦਿੱਤੀ ਗਈ, ਕੋਈ ਪਿੰਡ ਦਾ ਕੰਮ ਵੀ ਨਹੀਂ ਹੋਣ ਦਿੱਤਾ ਗਿਆ।
ਹਾਂਜੀ ਬਿਲਕੁਲ ਜੀ, ਕਿਹੜੇ 15ਵੇਂ ਵਿੱਤ ਕਮਿਸ਼ਨ ਦੀਆਂ ਜੋ ਵੀ ਗ੍ਰਾਂਟਾਂ ਆਈਆਂ ਸੀ ਉਹ ਵੀਡੀਓ ਰਾਹੀਂ MLA ਵੱਲੋਂ ਲਵਾਈਆਂ ਜਾ ਰਹੀਆਂ ਸੀ ਜਾਂ ਐਕਸ਼ਨ ਪੰਚਾਇਤੀ ਰਾਜ ਵੱਲੋਂ, ਮਤਲਬ ਉਹ ਸਾਡੇ ਪਿੰਡ ਦੇ ਵਿੱਚ ਪ੍ਰਬੰਧਕ ਲਾ ਕੇ ਉਹਨਾਂ ਤੋਂ ਕੰਮ ਕਰਾਏ ਜਾ ਰਹੇ ਸੀ, ਜੋ ਸਾਡੇ ਕੰਮ ਸੀ ਬਿਲਕੁਲ ਰੋਕੇ ਨੇ।
ਹਾਂ ਹੂੰ ਹੂੰ ਹੂੰ
ਹੁਣ ਸਾਡੇ ਕੋਲੇ ਗ੍ਰਾਂਟ ਆਈ ਸੀ ਬੀਬਾ ਹਰਸਿਮਰਤ ਕੌਰ ਵੱਲੋਂ ਜੀ MP, ਅਸੀਂ ਉਹ ਗਲੀਆਂ ਬਣਾਉਣੀਆਂ ਸੀ, ਸਾਨੂੰ ਉਹ ਗਲੀਆਂ ਦੀ ਪਰਮਿਸ਼ਨ ਵੀ ਨਹੀਂ ਮਿਲ ਰਹੀ ਬਣਾਉਣ ਵਾਸਤੇ।
ਹੂੰ ਹੂੰ
ਮਤਲਬ ਹਰੇਕ ਕੰਮ ਦੇ ਵਿੱਚ ਸਾਡੇ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ।
ਦਖਲਅੰਦਾਜ਼ੀ ਕੌਣ ਕਰ ਰਿਹਾ ਸੀ?
MLA ਜੀ ਵਿਜੇ ਸਿੰਗਲਾ MLA ਸਾਹਿਬ ਕਰ ਰਹੇ ਬਿਲਕੁਲ।
ਬਈ ਸਾਡੇ ਵੱਲ ਆਓ, ਸਾਡੇ ਵੱਲ।
ਹਾਂ ਬਿਲਕੁਲ, ਮਤਲਬ ਉਹ ਕਹਿੰਦੇ ਵੀ ਕਿਵੇਂ ਅਸੀਂ ਕਹਿੰਦੇ ਉਵੇਂ ਚੱਲੋ।
ਅੱਛਾ, ਪਰਚਾ ਵੀ ਇਸ ਤੋਂ ਪਹਿਲਾਂ ਤੁਹਾਡੇ ਤੇ ਪਾਇਆ ਗਿਆ?
ਹਾਂ, ਇਸ ਤੋਂ ਪਹਿਲਾਂ ਜੀ ਸਾਡੇ ਇੱਕ ਤੂਤ ਚੋਰੀ ਦਾ ਮੇਰੇ ਤੇ 14 ਫਰਵਰੀ ਨੂੰ ਪਰਚਾ ਵੀ ਕੀਤਾ ਗਿਆ, ਜਿਹਦੇ ਮੈਂ ਜੇਲ੍ਹ ਜਾ ਕੇ ਆਇਆ ਜੀ।
ਹੂੰ ਹੂੰ ਉਹ ਕਿਹਨਾਂ ਦੇ ਵੱਲੋਂ ਸੀ?
ਉਹ ਵੀ MLA ਸਾਹਿਬ ਵੱਲੋਂ ਸੀ। MLA ਸਾਹਿਬ ਵੱਲੋਂ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਫਿਰ ਡਰ ਡੋਕਰ ਤਾਂ ਨਹੀਂ ਵਜੇ ਤੈਨੂੰ 2 ਸਾਲ ਦੀ ਸਰਕਾਰ ਪਈ ਹੈ, ਪਤਾ ਨਹੀਂ ਕੀ ਕੀ ਭੁਗਤਣਾ ਪਵੇ।
ਨਾ ਅਸੀਂ ਡਰਦੇ ਨਹੀਂ ਜੀ, ਨਾ ਅਸੀਂ MLA ਤੋਂ ਡਰਦੇ ਹਾਂ।
ਹਾਂ, ਪਹਿਲਾਂ ਵੀ ਸੱਥ ਦੀ ਸੀ, ਹੁਣ ਵੀ ਸੱਥ ਦੀ ਹੋਈ ਜਾਂਦੀ ਹੈ।
ਅਸੀਂ ਤਾਂ ਕਹਿਤਾ ਵੀ ਜੋ, ਹਾਂ ਅਸੀਂ ਤਾਂ ਪਹਿਲਾਂ ਵੀ ਕਹਿਤਾ ਵੀ ਜੋ ਤੇ ਤੋਂ ਦਾ ਕਰ ਲਾ, ਕੋਈ ਤੇਰੇ ਮਨ 'ਚ ਕਸਰ ਨਾ ਰਹਿ ਜੇ ਵੀ ਮੇਰੇ ਆਹ ਕਸਰ ਰਹਿ ਗਈ।
ਹੂੰ
ਹਾਂ ਅਸੀਂ ਤਾਂ ਉਹਨੂੰ ਕਿਹਾ ਵੀ ਕਰ ਲਾ, ਕਿਤੇ ਆਪਦੇ ਮਨ 'ਚ ਤੇਰੇ ਭੁਲੇਖਾ ਨਾ ਰਹਿ ਜੇ ਵੀ ਮੈਥੋਂ ਇਹਨਾਂ ਦਾ ਬਾਲ ਵਿੰਗਾ ਨਹੀਂ ਹੋਇਆ।
ਹੂੰ ਹੂੰ ਅੱਛਾ, ਵੀ ਜੋ ਵੀ ਤੁਹਾਡੇ ਤੋਂ ਤੁਹਾਡੀ ਸਰਕਾਰ ਆ ਜਿੰਨਾ ਕੁਝ ਹੁੰਦਾ।
ਸਿੱਧਾ ਚੈਲੰਜ ਹੈ ਸਾਡਾ ਤਾਂ। ਹਾਂਜੀ ਹਾਂ, ਹਾਂ ਜੋ ਕੁਛ ਹੁੰਦਾ ਕਰ ਲਿਓ, ਠੀਕ ਹੈ।
ਪਰ ਫਿਰ ਵੀ ਅੱਜ ਵੀ ਸੱਚਾਈ ਦੀ ਜਿੱਤ ਹੋਈ ਹੈ।
ਹਾਂ ਬਿਲਕੁਲ ਸੱਚਾਈ ਦੀ ਜਿੱਤ ਹੋਈ ਆ, ਪਰਮਾਤਮਾ ਨੇ ਸਾਡੀ ਲਾਜ ਰੱਖੀ ਆ, ਲੇਕਿਨ MLA ਸਾਹਿਬ ਵੱਲੋਂ ਤਾਂ ਸਾਡੇ ਖਿਲਾਫ ਪੂਰਾ ਜ਼ੋਰ ਲਾਇਆ ਗਿਆ ਸੀ।
ਹੂੰ ਹੂੰ ਪਹਿਲਾਂ ਕਿੰਨੀਆਂ ਵੋਟਾਂ ਤੇ ਜਿੱਤ ਸੀ ਬਾਈ ਤੁਹਾਡੀ ਜਿਹੜੀ ਸਰਪੰਚ ਨੂੰ ਜੋ ਸਰਟੀਫਿਕੇਟ ਮਿਲਿਆ?
ਪਹਿਲਾਂ ਸਾਨੂੰ 9 ਵੋਟਾਂ ਦੀ ਜੇਤੂ ਕਰਾਰ ਦਿੱਤਾ ਗਿਆ ਸੀ ਜੀ, ਉਸ ਟਾਈਮ ਵੀ ਸਾਡੀਆਂ ਬਹੁਤ ਵੋਟਾਂ ਕੈਂਸਲ ਕੀਤੀਆਂ ਸੀ।
ਹਾਂ
ਅੱਜ ਵੀ 85 ਦੇ ਤਕਰੀਬਨ ਵੋਟ ਕੈਂਸਲ ਕਰਕੇ ਸਾਨੂੰ 5 ਵੋਟਾਂ ਜੇਤੂ ਕਰਾਰ ਦਿੱਤਾ ਗਿਆ।
ਹਾਂ ਹੂੰ ਤੇ ਦੂਜੀ ਧਿਰ ਦੇ ਵੱਲੋਂ ਅੰਦਰ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਕਾਊਂਟਿੰਗ ਦਾ?
ਨਹੀਂ, ਉਹਨਾਂ ਨੇ ਮਤਲਬ ਚੌਥੀ ਵਾਰ ਗਿਣਤੀ ਦੀ ਮੰਗ ਕਰ ਰਹੇ ਸੀ, ਫਿਰ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਫਿਰ ਉਹ ਚਲੇ ਗਏ।
ਹਾਂ, ਚਲੇ ਗਏ। ਤਾਂ ਫਿਰ ਜਿਵੇਂ ਇਹ ਕਹਿੰਦੇ ਸੀ ਕਿ ਸਰਪੰਚ ਪਿੰਡ ਦਾ ਹੁੰਦਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੁੰਦਾ, ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਰਹੇ, ਤਾਂ ਫਿਰ ਕੀ ਮੰਨੀਏ ਕਿ ਉਹ ਗੱਲਾਂ ਸਿਰਫ ਬੋਲਣ ਤੱਕ ਸੀਮਤ ਨੇ, ਸਪੀਚਾਂ ਤੱਕ ਸੀਮਤ ਨੇ?
ਹਾਂਜੀ ਬਿਲਕੁਲ ਜੀ, ਭਗਵੰਤ ਮਾਨ ਜੀ ਤਾਂ ਕਹਿ ਰਹੇ ਨੇ, ਪਰ ਉੱਥੋਂ ਦਾ MLA ਤਾਂ ਕਹਿੰਦਾ ਵੀ ਮੇਰੇ ਮੁਤਾਬਕ ਚੱਲੇ, ਮੇਰਾ ਸਰਪੰਚ ਬਣ ਕੇ ਚੱਲੇ, ਜਿਵੇਂ ਮੈਂ ਕਹਿੰਦਾ ਉਵੇਂ ਕਰੇ।
ਹੂੰ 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 ਹੂੰ
ਪਰ ਮੁੱਖ ਮੰਤਰੀ ਸਾਹਿਬ ਕੁਛ ਹੋਰ ਕਹਿ ਰਹੇ ਆ, ਉਹ ਕਹਿੰਦੇ ਕਿਸੇ ਪਾਰਟੀ ਦਾ ਨਾ ਹੋਊਗਾ, ਪਿੰਡ ਦਾ ਹੋਊਗਾ।
ਹੂੰ
ਇਹ ਕਹਿੰਦਾ ਪਿੰਡ ਦਾ ਨਹੀਂ ਹੋਣਾ ਚਾਹੀਦਾ, ਮੇਰਾ ਹੋਣਾ ਚਾਹੀਦਾ।
ਹੂੰ ਪਰ ਤੁਹਾਨੂੰ ਨਹੀਂ ਲੱਗਦਾ ਇਸ ਚੀਜ਼ ਦਾ ਨਾਲ ਜਿਵੇਂ ਅੱਜ ਵੀ ਪਿੰਡ ਇੱਥੇ ਆਇਆ ਕਿ ਭਾਈਚਾਰਕ ਸਾਂਝ ਦੇ ਵਿੱਚ ਵੀ ਫਰਕ ਪੈਂਦਾ ਪਿੰਡ ਦੇ ਵਿੱਚ, ਹਨਾ?
ਬਿਲਕੁਲ ਬਹੁਤ ਜ਼ਿਆਦਾ ਜੀ, ਸਾਡੇ ਪਿੰਡ 'ਚ ਬਹੁਤ ਪਾਰਟੀਬਾਜ਼ੀ ਬਣ ਚੁੱਕੀ ਹੈ ਜੀ, ਕਾਫੀ ਮਤਲਬ ਇਹ ਚੀਜ਼ ਦਾ ਨੁਕਸਾਨ ਹੋ ਰਿਹਾ।
ਤੇ ਫਿਰ ਇਹ ਤਾਂ ਫਿਰ ਹੋ ਸਕਦਾ ਬਈ ਇਹ ਤੋਂ ਬਾਅਦ ਵੀ ਇਨਵੋਲਵਮੈਂਟ ਰਹੇ ਪਿੰਡ ਦੇ ਵਿੱਚ, ਫਿਰ ਕਿਵੇਂ ਚਲਾਉਂਗੇ ਕੰਮ ਆਉਣ ਵਾਲੇ ਸਮੇਂ 'ਚ?
ਬਿਲਕੁਲ ਪਰਮਾਤਮਾ ਨੇ ਕਿਵੇਂ ਅੱਜ ਸਾਡੀ ਲਾਜ ਰੱਖੀ ਹੈ ਜੀ, ਪਰਮਾਤਮਾ ਸਾਡੇ ਨਾਲ ਆ।
ਹੂੰ
ਕਿੰਨਾ ਚਿਰ ਪਰਮਾਤਮਾ ਨਾਲ ਆ, ਉਨਾ ਚਿਰ ਨਾ ਅਸੀਂ ਡਰੀਏ ਤੇ ਨਾ ਸਾਡੇ ਕੰਮ ਰੋਕ ਸਕੇ।
ਹੂੰ ਤੇ MLA ਸਾਹਿਬ ਨਾਲ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਇਸ ਮਸਲੇ ਤੇ, ਸਾਰੇ ਮਸਲੇ ਤੇ?
ਨਹੀਂ ਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ MLA ਸਾਹਿਬ ਨਾਲ। MLA ਸਾਹਿਬ ਨਾਲ ਇੱਕ ਦੋ ਵਾਰੀ ਸਾਡੀ ਸ਼ੁਰੂ 'ਚ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਡਰਾਇਆ ਧਮਕਾਇਆ ਵੀ ਅਸੀਂ ਬਾਂਹ ਮਰੋੜ ਕੇ ਨਾਲ ਲੜਾਂਗੇ, ਅਸੀਂ ਐਂ ਕਰ ਲਾਂਗੇ, ਸਰਕਾਰ ਕੋਲੇ ਬਹੁਤ ਰਸਤੇ ਹੁੰਦੇ ਆ, ਐਂ ਹੁੰਦੇ ਆ।
ਹੂੰ
ਅਸੀਂ ਫਿਰ ਕਿਹਾ ਵੀ ਤੇ ਕਿਹੜੇ ਤੇਰੇ ਰਸਤੇ ਆ ਤੂੰ ਚੁਣ ਲਾ, ਅਸੀਂ ਆਪਦਾ ਰਸਤਾ ਚੁਣ ਲੈਂਦੇ ਹਾਂ।
ਇਹ ਬੋਲ MLA Vijay Singla ਹੋਰਾਂ ਦੇ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲੇ ਔਨ ਰਿਕਾਰਡ ਆ।
ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਕਿ ਵੀ ਤੁਸੀਂ ਸਾਡੇ ਵੱਲੋਂ ਉਹ ਚੋਣ ਲੜੋ ਤੇ ਤੁਸੀਂ
ਹਾਂ
ਸਰਪੰਚੀ ਦੀ।
ਹਾਂ, ਪਰ ਇਹਨਾਂ ਨੇ ਉਹ ਨਿਰਵੈਰ ਸਿੰਘ ਨੇ ਕਿਹਾ ਵੀ ਨਹੀਂ, ਮੈਂ ਅਕਾਲੀ ਦਲ ਹਾਂ, ਅਕਾਲੀ ਦਲ ਵੱਲੋਂ ਹੀ ਚੋਣ ਲੜਾਂ।
ਅੱਛਾ, ਔਨ
ਕਿ ਹਾਂ, ਕਿਹੜੀ ਤੁਸੀਂ ਗੱਲ ਕਰੀ ਜਿਹੜੇ ਮਤਲਬ ਸਿੰਗਲਾ ਸਾਹਿਬ ਦੀ ਕਿਵੇਂ ਤੁਹਾਨੂੰ ਗੱਲ ਕਹੀ ਹੈ, ਇਹ ਮੇਰੇ ਕੋਲੇ ਔਨ ਰਿਕਾਰਡ ਆ ਵੀ ਸਾਨੂੰ, ਹਾਂ ਵੀ ਸਾਨੂੰ ਤੋਰਨੇ ਆਉਂਦੇ ਆ, ਅਸੀਂ ਬੰਦੇ ਨੂੰ ਕਿਵੇਂ ਤੋਰ ਸਕਦੇ ਆ, ਇਹ ਮੇਰੇ ਕੋਲੇ ਔਨ ਰਿਕਾਰਡ ਆ।
ਅੱਛਾ, ਪ੍ਰੂਫ ਦੇ ਨਾਲ।
ਟਾਈਮ ਆਉਣ ਦੇ ਇਹ ਚੀਜ਼ ਵੀ ਮੈਂ ਮੀਡੀਆ 'ਚ ਰੱਖੂੰਗਾ ਜੀ। ਮੇਰੇ ਕੋਲ ਹਾਂ ਬਹੁਤ ਕਾਫੀ ਕੁਛ ਹੈ।
ਜੀ, ਬਹੁਤ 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 ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਨਿਰਵੈਰ ਸਿੰਘ ਹੋਰੀ ਮੇਰੇ ਨਾਲ ਸੀ, ਜਿਨ੍ਹਾਂ ਨੇ ਇਲਜ਼ਾਮ MLA Vijay Singla ਹੋਰਾਂ ਤੇ ਲਾਏ ਨੇ ਕਿ ਔਨ ਰਿਕਾਰਡ ਸਾਨੂੰ ਆਪਣੇ ਨਾਲ ਮਿਲਾਉਣ ਦੀਆਂ ਗੱਲਾਂ ਕੀਤੀਆਂ ਗਈਆਂ, ਧਮਕੀਆਂ ਦਿੱਤੀਆਂ ਗਈਆਂ, ਪਰਚੇ ਤੱਕ ਜਿਹੜੇ ਹੈਗੇ ਉਹ ਸਾਡੇ ਤੇ ਕੀਤੇ ਗਏ, ਪਰ ਉਹ ਕਹਿੰਦੇ ਨੇ ਕਿ ਸੱਚਾਈ ਦੀ ਜਿੱਤ ਜਿਹੜੀ ਹੋਈ ਆ, ਅਸੀਂ ਪਹਿਲਾਂ 9 ਵੋਟਾਂ ਤੇ ਜਿੱਤੇ ਸੀ ਤੇ ਹੁਣ ਜਿੱਤ 5 ਵੋਟਾਂ ਤੇ ਸਾਡੀ ਝੋਲੀ ਦੇ ਵਿੱਚ ਜਿਹੜੀ ਉਹ ਪਈ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।